ਅੱਛਾ,
ਹਾਂਜੀ ਹਾਂਜੀ, ਗਲਾਰੀ ਲੋਕ ਵੱਜਦਾ ਜੀ। ਇਹਨੂੰ ਦਿੱਕਤ ਅੱਗੇ ਕੀ ਹੁੰਦਾ ਸੀਗਾ ਨਾ, ਡਾਲਾ ਖੁੱਲ ਜਾਂਦਾ ਸੀ ਜੀ, ਡਾਲਾ ਨਹੀਂ ਖੁੱਲੂਗਾ ਜੀ ਇਹਦਾ।
ਠੀਕ, ਹਾਂ
ਆਹ ਦੇਖ ਲਓ ਜੀ, ਤਿੰਨ ਸਰੀਆਂ ਦੇ ਵਿੱਚ ਆ ਗਈ ਇਹਦੀ ਡਿਜ਼ਾਈਨ, ਫਰਕ ਪਾਤਾ ਥੋੜਾ ਜਿਹਾ।
ਠੀਕ ਹੈ।
ਸਟੀਲ ਬਾਡੀ ਚ ਟਰਾਲੀ ਵੱਜਦੀ ਆ ਇਹ।
ਫਰਸ਼ ਵੀ ਤਾਂ ਸਟੀਲ ਹੀ ਆ ਗਿਆ।
ਸਟੀਲੀ ਬਾਡੀ ਚ, ਸਟੀਲ ਬਾਡੀ ਚ ਜੀ।
ਠੀਕ ਹੈ ਜੀ।
ਦੇਖੋ, ਸਾਰੀ ਸਟੀਲ ਬਾਡੀ ਦੇ ਵਿੱਚ ਹੈ।
ਇਹ ਫਰਸ਼ ਕਿੰਨੇ ਕੇਜੀ ਦਾ ਲਾਉਣੇ ਬਾਈ?
ਇਹ ਜੀ 10 ਗੇਜ ਦਾ ਫਰਸ਼ ਹੁੰਦਾਗਾ ਜਿਸਤੀ ਦੇ ਜੀ। ਸਾਈਡ ਵੀ 10 ਗੇਜ ਲੱਗੀ ਹੈ, ਥੱਲੇ ਵੀ 10 ਗੇਜ। ਡਿਮਾਂਡ ਇਹ ਵੀਰੇ ਦੇ ਦਾਂਗੇ ਦੇਣ ਲੈਣ ਇੱਕ ਬਿਨਾ ਟੋਪੀ ਤੋਂ 1,45,000 ਦਾ ਜੀ, ਜੱਸ ਤੇ ਨੋ।
41,000।
1,45,000 ਦਾ ਜੀ।
ਠੀਕ ਹੈ। ਇਹ
10 ਸਾਲ ਦੀ ਮੇਰੀ ਚਾਦਰ ਦੀ ਗਾਰੰਟੀ ਹੈ, ਜੇ ਕੋਈ ਕੁਝ ਵੀ ਪੇਪਰ ਤਾਂ ਵੀ ਆਪਣੀ ਦੇਣ
145 ਜਿਹੜੇ ਸਾਡਾ ਪੇਜ ਫੋਲੋ ਕਰੀ ਕਰਿਆ, ਵੀਡੀਓ ਸ਼ੇਅਰ ਕਰਦੇ ਆ, ਉਹਨਾਂ ਖਾਤਰ ਫਿਰ
ਜੀ 5000 ਦਾ ਮਾਨਤਾਨ ਹੋਰ ਕਰ ਦਾਂਗੇ।
ਹੋਰ ਕਰ ਦੋਗੇ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਅੱਜ ਦੀ ਵੀਡੀਓ ਮੌੜ ਮੰਡੀ ਤੋਂ ਲੈ ਕੇ ਆਇਆ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਟਰਾਲੀਆਂ ਦੀ ਵੀਡੀਓ ਲੈ ਕੇ ਆਇਆ ਬਾਈ ਬਬਲੀ ਦੀ। ਪਹਿਲਾਂ ਵੀ ਵੀਡੀਓ ਬਣਾਈ ਦੀ ਬਾਈ ਦੀ, ਅੱਜ ਦੂਜੀ ਵੀਡੀਓ ਲੈ ਕੇ ਆਇਆ। ਦੂਜੀ ਵੀਡੀਓ ਦੇ ਵਿੱਚ ਰੇਟ ਨੇ ਜਿਹੜੇ ਪੂਰੇ ਡਿਸਕਾਊਂਟ ਤੇ ਲਵਾਂਗੇ, ਤੇ ਵੀਡੀਓ ਸ਼ੇਅਰ ਕਰਕੇ ਆਇਓ ਤੇ ਪੇਜ ਫੋਲੋ ਕਰਕੇ ਆਇਓ। ਬਾਈ ਬਬਲੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ?
ਹੋਰ ਠੀਕ ਠਾਕ ਆ ਭਰਾ?
ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਠੀਕ ਹੈ ਵੀਰੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰਾਲੀਆਂ ਜਿਹੜੀਆਂ ਦਿਖਾਉਣੀਆਂ ਨੇ, ਉਹ ਕੈ ਫੁੱਟੀਆਂ ਦਿਖਾਉਣੀਆਂ ਨੇਗੀਆਂ?
ਆਪਾਂ ਵੀਰੇ ਤਕਰੀਬਨ 11 ਸੇ ਤੇ ਤਕਰੀਬਨ 12 ਸੇ ਦੇ ਵਿੱਚ ਆਏ ਇਸ ਟਾਈਮ ਆਪਣੇ ਕੋਲ ਤਿਆਰ ਜੀ।
ਠੀਕ ਹੈ। ਬਾਕੀ
ਤੇ ਹਾਂਜੀ, ਪੁਰਾਣੀ ਟਰਾਲੀ ਆਪਣੇ ਕੋਲ ਵੀਰੇ ਕੋਈ ਹੈ ਹੀ ਨਹੀਂ ਇਸ ਟਾਈਮ।
ਠੀਕ ਹੈ ਵੀਰੇ, ਨਵੀਆਂ ਨੇ।
ਹਾਂਜੀ, ਨਵੀਆਂ ਨੇ ਸਾਰੀਆਂ ਵੀਰੇ,
ਠੀਕ ਹੈ। ਬਾਕੀ ਡਿਮਾਂਡ ਤੇ ਕੋਈ 11 6.5 ਬਣਾਉਣੀ ਹੈ, 11 6 ਬਣਾਉਣੀ ਹੈ, 12 6.5, 13 7 ਦਾ ਟਰਾਲਾ, ਜਿੱਦਾਂ ਦੀ ਚੁਆਇਸ ਹੈ ਬਣ ਜੂਗੀ।
ਉਹ ਬਣ ਜਾਣਗੀਆਂ ਵੀਰੇ। ਹਾਂ ਹਾਂਜੀ ਹਾਂਜੀ ਹਾਂਜੀ, ਉਦਾਂ ਦੀ ਚਵਾਇਸ ਬਣ ਜੂਗੀ ਜੀ। ਹਾਂਜੀ ਹਾਂਜੀ,
ਠੀਕ ਹੈ ਵੀਰੇ। ਇਹ ਆਪਾਂ ਸ਼ੁਰੂਆਤ ਕਿੱਧਰੋਂ ਕਰਾਂਗੇ ਫਿਰ?
ਜੇ ਉੱਧਰ ਕਰ ਲਓ ਜੀ।
ਠੀਕ ਹੈ।
ਹਾਂਜੀ,
ਲੈ ਵੀ ਆਹ ਟਰਾਲੀ ਦਿਖਾਉਣੇ ਹੈਗੇ, ਜਿਸਤੀ ਚ ਬਣੀ ਵੀ ਹੈ ਇਹ।
ਇਹ ਬਾਈ ਜੀ ਜਿਸਤੀ ਚ ਹੈ।
ਠੀਕ ਹੈ,
ਇਹ ਸਪੈਸ਼ਲ ਆਪਣੇ ਐ ਮੰਨ ਕੇ ਚੱਲੋ ਵੀ ਡਾਇਰੀ ਫਾਰਮ ਵਾਲੇ ਭਰਾਵਾਂ ਵਾਸਤੇ ਆ।
ਠੀਕ ਹੈ ਵੀਰੇ।
ਹਾਂ, ਡਾਇਰੀ ਫਾਰਮ ਵਾਲੇ ਭਰਾਵਾਂ ਵਾਸਤੇ। ਇਹਨੂੰ ਨਾ ਜੰਗਾਲ ਨਹੀਂ ਪੈਂਦੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ, ਡਾਇਰੀ ਫਾਰਮਾਂ ਦੇ ਵਿੱਚ ਮੰਨ ਕੇ ਚੱਲੋ ਟਰਾਲੀ ਗਲ ਜਾਂਦੀ ਕਈ ਵਾਰ, ਗੋਹੇ ਗਾਵਟੇ ਤੇ ਲਾਉਣੀਆਂ ਜਾਂ ਕਿਸੇ ਵੀਰ ਕੋਲੇ ਬਾਹਰ ਖੜਨ ਦਾ ਸਾਧਨ ਹੁੰਦਾਗਾ, ਤਾਂ ਇਹਨੂੰ ਜੰਗਾਲ ਨਹੀਂ ਆਊ ਵੀਰ ਜੀ।
ਠੀਕ ਹੈ,
ਆਪਣੀ 10 ਸਾਲਾਂ ਦੀ ਗਾਰੰਟੀ ਹੈ ਜੀ, 10 ਸਾਲ ਦੀ ਗਾਰੰਟੀ ਹੈ ਵੀਰ ਜੀ ਇਹਦੇ।
ਠੀਕ ਹੈ ਵੀਰੇ, 10 ਸਾਲ ਦੀ। ਠੀਕ ਹੈ। ਵਿਦ ਜਾਲ।
ਹਾਂਜੀ ਹਾਂਜੀ, ਸਮੇਤ ਸਾਰਾ ਕੁਝ।
ਠੀਕ ਹੈ।
ਹਾਂਜੀ,
ਮਾੜਾ ਜਿਹਾ ਐਂਗਲ ਉਂਗਲ ਦੱਸੋ ਵੀ ਚੈਨਲ ਕਿੰਨਾ ਲਾਉਣੇ ਹੋ?
ਇਹ ਵੀਰ ਜੀ ਆਪਾਂ 8 3 ਦਾ ਚੈਨਲ ਲਾਉਣਾ ਜੀ ਆਹ।
ਅੱਛਾ,
ਇਹ ਥੱਲੇ ਇਹਨੂੰ C3 ਦੀ ਸਪੋਰਟ ਦਿੱਤੀ ਹੋਈ ਹੈ ਜੀ।
ਠੀਕ ਹੈ ਵੀਰੇ।
ਹਾਂਜੀ, C3 ਦੀ ਸਪੋਰਟ ਆ ਜੀ। 8-4 ਦਾ ਸਾਰਾ ਉਹ ਹੋ ਗਿਆ ਜੀ। ਇਹ ਕੋਈ ਡਬਲ ਆਟੇ ਦੇ ਵਿੱਚ ਆ ਗਈ ਟਰਾਲੀ ਜੀ।
ਡਬਲ ਗੱਟ ਦੀ ਵਿੱਚ ਸਿੰਗਲ ਟਾਇਰ ਹੈ ਕਿ ਡਬਲ ਟਾਇਰ ਹੈ?
ਹਾਂ, ਇਹ ਵੀਰ ਜੀ ਸਿੰਗਲ ਟਾਇਰ ਆ ਗਈ।
ਠੀਕ ਹੈ ਜੀ।
ਹਾਂਜੀ, ਇਹ ਸਿੰਗਲ ਟਾਇਰ ਆ ਗਈ ਜੀ। ਸਟੀਲੀ ਹੱਬ 'ਚ ਇਹਦਾ ਹਿੱਸਾ ਆ ਗਿਆ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ, ਇਹਦੇ ਹੱਬ ਜੀ 8 ਨਟੀ ਆ ਗਈ ਵੀਰ ਜੀ, 4 ਇੰਚੀ ਹਿੱਸਾ ਆ ਗਿਆ ਜੀ।
ਹੱਬ ਕਿਹੜੀ ਆ ਗਈ ਇਹਦੀ? 4 ਇੰਚ ਹੀ ਹਿੱਸਾ ਆ ਗਿਆ ਤੇ 8 ਨਟੀ ਹੱਬ ਆ ਗਈ।
8 ਨਟੀ ਹੱਬ ਆ ਗਈ ਵੀਰ ਜੀ।
ਕੜਿਆਂ ਵਾਲੀ ਵੱਜਦੀ ਹੈ ਇਹ ਹੱਬ?
ਇਹ ਕੜਿਆਂ ਵਾਲੇ ਰਿੰਬ ਆ ਗਏ ਵੀਰੇ।
ਕੜਿਆਂ ਵਾਲੇ ਰਿੰਬ।
ਹਾਂਜੀ ਹਾਂਜੀ ਹਾਂਜੀ, ਤੇ ਤਕਰੀਬਨ ਇਹਦੇ ਆਹ ਦੇਖੋ ਜੀ ਵਿੱਚੋਂ ਵੀ ਬਹੁਤ ਵਧੀਆ, ਜਿਵੇਂ ਮੰਨ ਕੇ ਚੱਲੋ ਵੀ ਸਟੀਲ ਬਾਡੀ ਚ ਟਰਾਲੀ ਵੱਜਦੀ ਆ ਇਹ।
ਠੀਕ ਹੈ ਬਾਈ। ਇਹ ਫਰਸ਼ ਵੀ ਤਾਂ ਸਟੀਲ ਹੀ ਆ ਗਿਆ।
ਸਟੀਲੀ ਬਾਡੀ ਚ, ਸਟੀਲ ਬਾਡੀ ਚ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਸਾਰੀ ਸਟੀਲ ਬਾਡੀ ਦੇ ਵਿੱਚ ਹੈ।
ਇਹ ਫਰਸ਼ ਕਿੰਨੇ ਕੇਜੀ ਦਾ ਲਾਉਣੇ ਬਾਈ?
ਇਹ ਜੀ 10 ਗੇਜ ਦਾ ਫਰਸ਼ ਹੁੰਦਾਗਾ ਜਿਸਤੀ ਦੇ ਜੀ। ਸਾਈਡ ਵੀ 10 ਗੇਜ ਲੱਗੀ ਹੈ, ਥੱਲੇ ਵੀ 10 ਗੇਜ।
ਵੀਰੇ? ਤੇ ਡਾਲਾ ਖੁੱਲਦਾ ਰੱਖਿਆ,
ਡਾਲਾ ਇਹਦੇ ਫਰੰਟ ਦੋ ਸਾਈਡ ਖੁੱਲਦੇ ਆ ਵੀਰ ਜੀ।
ਦੋ ਸਾਈਡ ਫਾੜ ਹੁੰਦੀ ਹੈ।
ਹਾਂਜੀ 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 ਹਾਂਜੀ
ਤੇ ਰੇਟ ਦੀ ਗੱਲ ਕਰੀਏ, ਕੀ ਰੇਟ ਦੇ ਵਿੱਚ?
ਵੀਰੇ, ਤਾਂ 1,60,000 ਕਰੀ ਜਾਣਾ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਨੂੰ 1.5 ਲੱਖ ਦੀ ਤਾਂ ਪੀਸ ਦੇ ਦਾਂਗੇ ਜੀ।
1.5 ਲੱਖ ਦਾ ਪੀਸ ਮਿਲ ਜੂਗਾ।
ਹਾਂਜੀ, ਇਹਨੂੰ ਇਹ 30 ਵਾਲਾ ਜੀ।
ਠੀਕ ਹੈ ਬਾਈ।
ਹਾਂਜੀ, ਜੇ ਕੋਈ ਪਾਲਸ ਉਤਰ ਜੇ ਜਾਂ ਹਿੱਸੇ ਦੀ ਲਾ ਲਓ ਵੀਰ ਜੀ, ਆਪਣੀ 10 ਸਾਲ ਦੀ ਗਾਰੰਟੀ ਹੈ ਹਿੱਸੇ ਦੀ ਵੀ ਜੀ।
ਵਿਦ ਰੰਗ ਵਗੈਰਾ ਸਾਰਾ ਕੰਪਲੀਟ ਕਰਕੇ?
ਸਾਰਾ ਕੰਪਲੀਟ ਕਰਕੇ ਦੂੰ ਵੀਰੇ ਮੈਂ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਆ ਜਾਓ ਕਿਰਾ। ਦੂਜੀ ਟਰਾਲੀ ਕਿੰਨੀ ਆ ਗਈ ਹੈ? 11 ਸੇ।
ਇਹ 11 6 ਆ ਗਈ ਜੀ, 2.25 ਉੱਚੀ ਆ ਗਈ, 6 ਫੁੱਟ ਚੜਾਈ ਦੇ ਵਿੱਚ ਆ ਗਈ ਵੀਰ ਜੀ।
ਠੀਕ ਹੈ ਵੀਰੇ।
ਇਹ ਕਾਲੀ ਚਾਦਰ ਦੇ ਵਿੱਚ ਆ ਗਿਆ ਜੀ।
ਅੱਛਾ,
ਇਹ ਟੋਪੀ ਸਮੇਤ ਆ ਗਿਆ ਜੀ। ਹਾਂ ਹਾਂ, ਕੰਪਲੀਟ ਤੂੜੀ ਵਾਸਤੇ ਜੀ।
ਕੰਪਲੀਟ ਤੂੜੀ ਵਾਸਤੇ।
ਇਹਦਾ ਜੇ ਆਪਾਂ ਗੱਲ ਕਰੀਏ, ਇਹਦਾ weight ਵੀਰ ਜੀ 15 ਕੁਇੰਟਲ ਹੋਊਗਾ।
ਅੱਛਾ,
ਹਾਂ, 15। ਥੋੜੀ ਇਹ ਹਲਕੇ weight ਚ ਆ ਗਈ ਵੀਰ ਜੀ, ਲਾਈਟ weight ਚ ਇਹ।
ਠੀਕ ਹੈ।
ਹਾਂਜੀ, ਲਾਈਟ weight ਚ ਇਹ ਪੀਸ ਵੇਚਿਆ ਹੋਇਆ ਜੀ ਆਪਾਂ, ਥੋੜਾ ਲਾਈਟ weight ਚ, ਹਲਕੇ weight ਚ ਬਣਵਾਇਆ, ਕੜਿਆਂ ਵਾਲੀ ਰਿੰਬ ਆ ਗਈ ਵੀਰ ਜੀ।
ਠੀਕ ਵੀਰੇ। ਇਹ ਕੜਿਆਂ ਵਾਲੀ ਆ, ਟੈ ਹੋ ਆ ਗਏ ਆਪਣੇ ਹਨਾ, ਰਿੰਬ ਆ ਗਏ।
ਹਾਂਜੀ ਹਾਂਜੀ।
8-3 ਦੇ ਵਿੱਚ ਹੀ ਆ ਗਈ ਆ ਵੀ।
ਇਹ ਵੀ 8-3 ਦੇ ਵਿੱਚ ਹੀ ਆ ਗਈ ਵੀਰ ਜੀ ਚਾਸੀ ਜੀ, ਮੱਸੀ ਹੁੱਕ ਦੇ ਵਿੱਚ ਆ ਗਿਆ ਜੀ।
ਠੀਕ ਹੈ ਬਾਈ।
ਵੀ ਇਹ ਵੀ ਜੀ ਇਹਦੇ 10 ਗੇਜ ਦਾ ਲੱਗਾ ਜੀ ਫਰਸ਼।
ਇਹਦੇ ਕਿੰਨੇ ਗੇਜ ਦਾ ਲੱਗਿਆ ਫਰਸ਼ ਵਗੈਰਾ? 10 ਗੇਜ ਦਾ।
ਹਾਂਜੀ, ਪਲੇਟ ਵਾਲਾ ਬਗੈਰ ਜੋੜ ਵਾਲਾ।
ਸਾਈਡ
ਇਹਦੇ 10 ਗੇਜ ਲੱਗੀ ਹੈ ਜੀ, ਸਾਈਡ ਵੀ 10 ਗੇਜ ਲੱਗੀ ਹੈ ਜੀ ਇਹ ਪੀਸ ਦੇ।
10 ਗੇਜ ਲੱਗੀ। ਠੀਕ ਹੈ। ਇਹ ਕਿੰਨੇ ਰੇਟ ਦੇ ਵਿੱਚ ਹੈ?
ਵੀਰੇ ਕੱਚਾ ਹੋਇਆ ਪੀਸ ਆਪਾਂ 1,48,000 ਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਪੀਸ ਹਲਕਾ ਸੀਗਾ ਥੋੜਾ ਜਿਹਾ ਇਹ ਜੀ ਤੇ।
ਠੀਕ ਬਾਈ।
ਹਾਂਜੀ ਹਾਂਜੀ।
ਤੇ ਆ ਮਾਡਲ?
ਹੁਣ ਲੱਗ ਗਿਆ ਜੀ ਵੀਰ ਜੀ, ਇਹਨੂੰ ਰੰਗ ਵੀ ਥੋੜਾ ਜਿਹਾ ਚੇਂਜ ਕਰਤਾ, ਨਵਾਂ ਰੰਗ ਕਰਤਾ ਹਨਾ, ਤੇ ਨਵੀਂ ਜੀ ਕੁਆਲਿਟੀ ਦਾ ਕਰਿਆ ਜੀ, ਵੱਖਰਾ ਜਿਹਾ ਰੰਗ ਸਾਰੀਆਂ ਟਰਾਲੀ ਨੂੰ।
ਠੀਕ ਠੀਕ ਹੈ ਬਾਈ।
ਬਹੁਤ ਸੋਹਣਾ ਸ਼ਾਨਦਾਰ ਗਾਟਾ ਬਣਾਇਆ ਜੀ ਇਹਦਾ ਆਪਾਂ, ਜਿਹਨੂੰ ਥੋੜਾ ਜਿਹਾ ਲੰਬਾਈ ਗਾਟੇ ਦੀ ਵੀ ਵਧਾਤੀ ਜੀ ਇਹਦੀ।
ਠੀਕ
ਹਾਂਜੀ, 8-3 ਦੀ ਇਹਦੀ ਆ ਗਈ ਜੀ, 8-3 ਦੀ ਇਹਨੂੰ ਆਪਾਂ ਥੱਲੇ ਸਪੋਰਟ ਦਿੱਤੀ ਵੀਰ ਜੀ।
ਠੀਕ।
ਹਾਂਜੀ ਹਾਂਜੀ। ਇਹਨਾਂ ਕਿਹਾ ਚਲੋ ਵੀਰ ਜੀ, ਟਰੈਕਟਰ ਦੀ ਗੁੱਡੀ ਨਹੀਂ ਟੁੱਟੂਗੀ ਆਪਣੀ ਕਿਸੇ ਵੀ ਟਰਾਲੀ ਦੀ।
ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਪੂਰਾ।
ਹਾਂਜੀ ਹਾਂਜੀ, ਇਹ ਚੀਜ਼ ਦੀ ਧਿਆਨ ਦੇ ਵਿੱਚ ਰੱਖੋ, ਅੱਗੇ ਟਰੈਕਟਰ ਦੀ ਗੁੱਡੀ ਟੁੱਟ ਜਾਂਦੀ ਹੈ ਸਾਈਡ ਤੋਂ ਵੀਰ ਜੀ, ਉਹ ਚੀਜ਼ ਨਹੀਂ ਉਹ ਹੋਊਗੀ ਜੀ ਇਹਦੀ।
ਠੀਕ ਹੈ। ਇੱਕ ਵੀ ਐਂ ਦੱਸ ਬਈ, ਟਰਾਲੀਆਂ ਮੰਡੀ ਤੇ ਵੀ ਲਾਉਣੇ ਤੁਸੀਂ?
ਆਪਾਂ ਮੰਡੀ ਤੇ ਵੀ ਲਾਉਣੇ ਜੀ, ਤਲਵੰਡੀ ਸਾਬੋ ਮੰਡੀ ਤੇ ਹੁੰਦੇ ਆ ਜੀ ਆਪਣੇ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਜੀ।
ਤਲਵੰਡੀ ਸਾਬੋ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਆਪਾਂ ਨੂੰ ਹੋ ਗਏ ਤਕਰੀਬਨ 10 ਕੁ ਸਾਲ ਜੀ।
ਠੀਕ।
ਹਾਂਜੀ ਹਾਂਜੀ।
ਸਾਰੇ ਏਰੀਆ ਦੇ ਵਿੱਚ ਜੁੜੇ ਹੋਣਗੇ ਭਰਾ ਫਿਰ?
ਹਾਂਜੀ ਹਾਂਜੀ, ਹਰਿਆਣਾ, ਰਾਜਸਥਾਨ, ਯੂਪੀ, ਐਮਪੀ ਵਾਧੂ ਪੀਸ ਤੋਰਦੇ ਆ ਜੀ ਆਪਾਂ, ਗੜਗਾਉਂ ਗੁੜਗਾਉਂ ਵਾਧੂ ਐ ਦਿੱਲੀ।
ਠੀਕ ਹੈ।
ਇਹਦਾ ਵੀਰ ਜੀ ਥੋੜਾ ਹਿੱਸਾ ਵੀ ਵੱਖਰਾ ਆ ਗਿਆ।
ਅੱਛਾ,
ਹਾਂਜੀ, ਇਹਦਾ 10 ਨੱਟੀ ਹੱਬ ਆ ਗਈ ਵੀਰ ਜੀ।
ਠੀਕ ਹੈ।
ਟਾਟਾ ਦੀ ਇਹਨੂੰ ਹਿੱਸਾ ਆ ਗਿਆ, ਟਾਟਾ ਦੀ ਇਹਨੂੰ ਚਾਦਰ ਆ ਗਈ, ਇਹਨੂੰ ਟਾਟਾ ਦੀ ਚਾਦਰ ਆ ਗਈ, ਟਾਟਾ ਦੀ ਵੀਰੇ ਹਿੱਸਾ ਆ ਗਿਆ ਇਹਨੂੰ।
ਟਾਟਾ ਉੱਧਰ ਆ ਗਈ। ਇਹ ਤਾਂ ਪੂਰੀ ਹੈਵੀ ਡਿਊਟੀ ਤੇ ਬਣੀ।
ਇਹਦਾ ਪੀਰੀ। ਹਾਂਜੀ, ਇਹਨੂੰ ਜੇ ਆਪਾਂ ਕੱਲ ਨੂੰ ਡਬਲ ਟਾਇਰ ਕਰਨਾ ਹੋਵੇ ਤਾਂ ਡਬਲ ਟਾਇਰ ਵੀ ਪਊਗਾ ਇਹਦੇ ਚ।
ਠੀਕ
ਇਹ ਤਕਰੀਬਨ ਹੈ ਸਿੰਗਲ ਟਾਇਰ ਦੇ ਵਿੱਚ ਹੁਣ ਅੱਜ, ਜੇ ਡਬਲ ਟਾਇਰ ਕਰਨਾ ਹੋਵੇ ਤਾਂ ਡਬਲ ਟਾਇਰ ਵੀ ਪਊਗਾ ਜੀ।
ਠੀਕ ਠੀਕ ਹੈ।
ਹਾਂਜੀ।
ਤੇ
ਡੱਲ ਵੀਰ ਜੀ ਦੋ ਸਾਈਡ ਖੁੱਲਦਾ ਇਹਦੇ ਵੀ, ਜਿਵੇਂ ਆਪਾਂ ਟਰੈਕਟਰ ਦਾ ਗੇਅਰ ਨੇ ਗੇਅਰ ਸਿਸਟਮ ਲਾਇਆ ਹੋਇਆ ਪਿੱਛੇ ਜੀ।
ਦੋ ਸਾਈਡ ਖੋਲਦਾ। ਅੱਛਾ,
ਹਾਂਜੀ ਹਾਂਜੀ, ਗਲਾਰੀ ਲੋਕ ਵੱਜਦਾ ਜੀ।
ਠੀਕ।
ਇਹਨੂੰ ਦਿੱਕਤ ਅੱਗੇ ਕੀ ਹੁੰਦਾ ਸੀਗਾ ਨਾ, ਡਾਲਾ ਖੁੱਲ ਜਾਂਦਾ ਸੀ ਜੀ, ਡਾਲਾ ਨਹੀਂ ਖੁੱਲੂਗਾ ਜੀ ਇਹਦਾ।
ਹਾਂ,
ਆਹ ਸਾਰੀਆਂ ਟਾਟਾ ਦੀਆਂ ਮੋਹਰਾਂ ਆਪਾਂ ਇਹਦੇ ਬਕਾਇਦਾ ਛੱਡੀਆਂ ਹੋਈਆਂ ਜੀ। ਜੋੜ ਵਾਲਾ ਇਹਦੇ ਵੀਰ ਜੀ ਸਾਰਾ ਫਰਸ਼ ਆ ਗਿਆ ਜੀ ਟਰਾਲੀ ਦੇ।
ਠੀਕ ਹੈ।
ਹਾਂਜੀ ਹਾਂਜੀ, ਆਹ ਟਾਟਾ ਦੀਆਂ ਮੋਹਰਾਂ ਜੀ, ਸਾਰੀਆਂ ਮੋਹਰਾਂ ਵਗੈਰਾ ਸਾਰੀਆਂ ਛੱਡੀਆਂ ਹੋਈਆਂ ਜੀ ਸਟੰਪਾਂ ਇਹਦੇ। 11 6 ਦੇ ਵਿੱਚ ਹੀ ਆ ਗਿਆ ਵੀ ਪੀਸ ਜੀ।
11 6 ਦੇ ਵਿੱਚ।
ਹਾਂਜੀ ਹਾਂਜੀ।
ਤੇ ਡਿਮਾਂਡ ਬਈ ਇਹਦੀ ਕੀ ਹੈ?
ਡਿਮਾਂਡ ਇਹ ਵੀਰੇ ਦੇ ਦਾਂਗੇ ਦੇਣ ਲੈਣ ਇੱਕ ਬਿਨਾਂ ਟੋਪੀ ਤੋਂ 1,45,000 ਦਾ ਜੀ, ਜੱਸ ਤੇ ਨੋ 1,45,000 ਦਾ ਜੀ।
41000। ਠੀਕ ਹੈ। ਤੇ
10 ਸਾਲ ਦੀ ਮੇਰੀ ਚਾਦਰ ਦੀ ਗਾਰੰਟੀ ਹੈ, ਜੇ ਕੋਈ ਕੁਝ ਵੀ ਪੇਪਰ ਖੜੇ ਤਾਂ ਵੀ ਆਪਣੀ ਦੇਣ
145 ਜਿਹੜੇ ਸਾਡਾ ਪੇਜ ਫੋਲੋ ਕਰੀ ਖੜੇ ਆ, ਵੀਡੀਓ ਸ਼ੇਅਰ ਕਰਦੇ ਆ, ਉਹਨਾਂ ਖਾਤਰ ਫਿਰ
ਜੀ 5000 ਦਾ ਮਾਨਤਾਨ ਹੋਰ ਕਰ ਦਾਂ।
ਹੋਰ ਕਰ ਦੋਗੇ?
ਹਾਂਜੀ
ਲੈ ਵੀ ਬਾਈ ਨੇ ਖਿੱਚ ਕੇ ਕਰਤਾ ਕੰਮ ਪੂਰਾ।
ਹਾਂਜੀ ਹਾਂਜੀ। ਤੇ ਆ ਵੀ ਜਿਸਤੀ ਦੇ ਵਿੱਚ ਆ ਗਿਆ ਜੀ, ਕਲਰ ਹੋਇਆ ਹੋਇਆ ਇਹਨੂੰ ਪੀਸ।
ਠੀਕ ਹੈ।
ਹਾਂਜੀ ਹਾਂਜੀ, ਲਿਖਿਆ ਵੀ ਹੋਇਆ ਬਕਾਇਦਾ ਤੌਰ ਤੇ ਆਪਾਂ ਜਿਸਤੀ ਪੀਸ ਜੀ। 1,65,000 ਹੈ।
ਠੀਕ।
ਤੇ ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਸ਼ੇਅਰ ਕਰਕੇ ਆਊਗਾ, ਉਹਨੇ ਕਿਹਾ ਹੋਇਆ ਤੁਹਾਡੀ ਪਹਿਲਾਂ ਟਰਾਲੀ ਦੇ ਵਿੱਚ 1.5 ਲੱਖ ਦਾ ਪੀਸ ਹੀ ਦੇ ਦਾਂਗੇ ਜੀ।
ਹਾਂ, ਅੱਛਾ, ਫੁੱਲ ਮਾਨਤਾ ਨਹੀਂ ਕਰਨਾ।
ਹਾਂਜੀ ਹਾਂਜੀ, 15 ਫੁੱਲ ਮਾਨਤਾਨ ਜੀ।
ਤੇ ਬਾਕੀ ਜਿਹੜੇ ਮਾਡਲ ਖੜੇ ਨੇ, ਕਿੰਨਾ ਕੁ ਫਰਕ ਆ ਹੋਰ ਕਿ ਸੇਮ ਜੀ ਆ ਜਾਂਦੇ ਆ?
ਇਹਦਾ ਜੀ ਥੋੜਾ ਥੋੜਾ ਫਰਕ ਆ ਤਕਰੀਬਨ, ਜਿਵੇਂ ਉਹ ਪੀਸ ਦਾ ਵੱਖਰਾ ਕੀਤਾ ਹੋਇਆ ਸੀ, ਉਹਨੂੰ ਆਪਾਂ ਸਰੀਆ ਨਹੀਂ ਜੀ ਵੀਰ ਜੀ ਕੋਈ ਵੀ।
ਹਾਂ,
ਉਹਨੂੰ ਕਹਾਂਗੇ ਵੀਰ ਕਈ ਵਾਰ ਕੱਪੜਾ ਕੁੱਪੜਾ ਧੋਣੀ ਧੂਣੀ ਟਰਾਲੀ ਕਹਿੰਦੇ ਸੀ ਔਖੀ ਆ। ਜਿਵੇਂ ਹੁਣ ਆਹ ਟਰਾਲੀ ਲਾ ਲਓ ਜੀ, ਤਿੰਨ ਸਰੀਆਂ ਦੇ ਵਿੱਚ ਆ ਗਈ, ਇਹਦੀ ਡਿਜ਼ਾਈਨ ਦਾ ਫਰਕ ਪਤਾ ਥੋੜਾ ਜਿਹਾ, ਤਿੰਨ ਸਰੀਆਂ ਵਿੱਚ ਮਾਡਲ ਕਰਤਾ ਜੀ ਇਹਦਾ।
ਠੀਕ ਹੈ, ਠੀਕ ਹੈ,
ਇਹਨੂੰ ਹਰਿਆਣਾ ਰਾਜਸਥਾਨ ਥੋੜਾ ਜ਼ਿਆਦਾ ਪਸੰਦ ਕਰਦਾ ਜੀ, ਤੇ ਆਪਣਾ ਜਿਵੇਂ ਪੰਜਾਬੀ ਆ ਉਹ ਕਹਿੰਦੇ ਵੀ ਕੱਪੜਾ ਮਾਰਨਾ ਸੌ ਟਰਾਲੀ।
ਠੀਕ ਹੈ ਵੀਰੇ, ਠੀਕ ਹੈ, ਵੀ ਉਹ ਸਾਫ ਚਾਹੀਦੀ ਗੱਲੀ।
ਹਾਂਜੀ ਹਾਂਜੀ, ਸਾਰੇ ਵੱਖਰੋ ਵੱਖਰੇ ਮਾਡਲ ਬਣਾਏ ਹੋਏ। ਚਾਦਰ ਇਹ ਚ 10 ਦਾ ਲੱਗੀ ਹੋਈ ਹੈ ਜੀ, ਸੇਮ ਵਜਨ ਆ ਜੀ ਇਹਦਾ, 17 ਕੁਆਂਟਲ ਵਜਨ ਉਤਰੂਗਾ 16 ਤੇ 17 ਦੇ ਵਿੱਚ ਜੀ।
ਠੀਕ ਹੈ।
ਆਹ ਵੀ 1100 ਵਾਲਾ ਜੀ ਇਹ।
1200 ਵਾਲਾ ਵੀ ਖੜਾ ਪੇਜ ਆਹਾ।
ਹਾਂਜੀ ਹਾਂਜੀ, ਇਹ 16 ਤੋਂ ਲੈ ਕੇ 17 ਦੇ ਵਿੱਚ ਵੀਰੇ ਉਹ ਹੋਊਗਾ।
ਠੀਕ ਹੈ ਹੈਗਾ।
ਹਾਂਜੀ ਹਾਂਜੀ ਹਾਂਜੀ,
12 6.5 ਦਾ ਹੀ ਮਾਡਲ ਖੜਾ ਤੁਹਾਡੇ ਕੋਲੇ ਕੋਈ?
ਇਹ 12 6.5 ਦਾ ਜੀ ਨਾ ਜੀ, ਇਸ ਟਾਈਮ ਕੋਈ ਨਹੀਂਗਾ। 12 6 ਦਾ ਪੀਸ ਖੜਾ ਜੀ ਇੱਕ, 12 6 ਦਾ ਖੜਾ ਜੀ, ਉਹ ਖੜਾ ਹੈਗਾ 6 ਦੇ ਵਿੱਚ ਹੀ ਹੈ ਜੀ, ਸੇਮ ਆ ਗਏ ਜੀ ਇਹ।
ਠੀਕ ਹੈ ਬਈ, ਚਲੋ ਦਿਖਾਵਾਂਗੇ। ਤੇ ਆਹ ਮਾਡਲ ਠੀਕ ਹੈ ਸਿਆ। ਅੱਛਾ, ਅਗਲਾ
ਆ ਵੀ ਸੇਮ ਆ ਗਿਆ, ਥੋੜਾ ਜਿਹਾ ਐਂਗਲ ਦੇ ਵਿੱਚ ਆ ਗਿਆ ਪੀਸ ਜੀ, ਵਿੱਚ ਆ ਗਿਆ। ਆਹ ਪੀਸ ਫੱਟੀ ਦੇ ਵਿੱਚ ਆ ਗਿਆ ਜੀ।
ਇਹ ਫੱਟੀ ਦੇ ਵਿੱਚ ਆ ਗਿਆ, ਦਿਖਾ ਦੇ ਬਈ।
ਹਾਂਜੀ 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 ਹਾਂਜੀ,
ਹਾਂ ਸਾਰਾ ਹਨਾ। ਠੀਕ ਹੈ। ਤੇ ਅਗਲਾ
ਵਿੱਚ ਆ ਗਿਆ ਵੀਰ ਜੀ। ਇਹ ਦੋਨੇ ਉਹ ਭੈਣਾਂ ਭੈਣਾਂ ਹੀ ਆ ਗਈਆਂ ਮੰਨ ਕੇ ਚੱਲੋ।
ਠੀਕ, ਜਿਹੜੀ ਪਹਿਲਾਂ ਦਿਖਾਈ ਸੀ
ਹਾਂਜੀ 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 ਹਾਂਜੀ, ਆਹ 12 ਦੇ ਵਿੱਚ ਆ ਗਏ ਜੀ। ਜੀ,
12 6 ਵਾਲੇ ਟਰਾਲੇ ਆ ਗਏ, 12 6 ਦਾ।
ਆਹ 12 6 ਦਾ ਜੀ। ਹਾਂਜੀ ਹਾਂਜੀ, ਆਹ ਪੀਸ ਆਪਣੇ ਆਹ ਵੀ 11 6 ਦਾ ਜੀ, ਆਹ 12 ਜੀ।
ਠੀਕ ਹੈ, ਠੀਕ ਹੈ। ਤੇ ਮਾੜੀ ਜੀ ਦੇ ਫਿਰ।
ਇਹ ਜੀ ਐ ਮੰਨ ਕੇ ਚੱਲੋ ਵੀ 12 6 ਦੇ ਵਿੱਚ ਆ ਜੀ, ਡਬਲ ਟਾਇਰ ਦੇ ਵਿੱਚ ਆ ਗਿਆ ਇਹ, ਡਬਲ ਟਾਇਰ ਵਾਲੇ ਹੀ ਹਿੱਸੇ 'ਚ ਜੀ।
ਠੀਕ ਹੈ ਬਈ,
ਜਿਵੇਂ ਹਾਂਜੀ, ਜੇ ਇਹਨੂੰ ਡਬਲ ਟਾਇਰ ਕਰਨਾ ਹੋਵੇ ਵੀਰ ਜੀ, ਡਬਲ ਟਾਇਰ ਵੀ ਹੋ ਜੂ ਇਹਦਾ।
ਡਬਲ ਟਾਇਰ ਹੋ ਜਾਊਗਾ।
ਹਾਂਜੀ ਹਾਂਜੀ, ਤੇ ਲੈ ਸਰੀਏ ਪਾਏ ਹੋਏ ਵਿੱਚ ਪੀਸ ਹੋਰ ਦੁਕਾਨ ਤੇ ਆਪਣੇ ਬਣੇ ਖੜੇ ਜੀ ਬਹੁਤ ਸੋਹਣੇ, ਉਹਨਾਂ ਦੇ ਵਿੱਚ ਵਾਲੇ ਤਿੰਨ ਸਰੀਏ ਪਾਏ ਹੋਏ ਆ।
ਠੀਕ। ਹੂੰ ਹੂੰ। ਤੇ ਬਬਲੀ, ਮੇਨ ਲੋਕੇਸ਼ਨ ਕਿੱਥੇ ਰਹਿ ਜਾਂਦੀ ਹੈ ਆਪਣੀ?
ਇਹ ਮੇਨ ਲੋਕੇਸ਼ਨ ਜੀ ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਜੀ।
ਮੌੜ ਮੰਡੀ।
ਹਾਂਜੀ,
ਠੀਕ ਹੈ। ਤੇ ਤੱਬੋ ਪੈਟਰੋਲ ਪੰਪ ਆ ਜਿਹੜਾ, ਭਾਰਤੀ ਪੈਟਰੋਲ ਪੰਪ ਆ, ਉਹਦੇ ਕੋਲੇ ਸਾਹਮਣੇ, ਯਾਨੀ ਕਿ ਟਰਾਲੀਆਂ ਲਾਉਣੇ ਹਰ ਬੁੱਧਵਾਰ।
ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਹੁੰਦੇ। ਹਾਂਜੀ ਹਾਂਜੀ ਵੀਰੇ, ਹਰ ਬੁੱਧਵਾਰ ਜੀ।
ਠੀਕ ਹੈ। ਤੇ ਕੰਟੈਕਟ ਕਿੰਨਾ ਹੈ?
ਕੰਟੈਕਟ ਨੰਬਰ 75892 ਵੀਰ ਜੀ, 95 99512 ਜੀ।
ਹਾਂਜੀ, ਠੀਕ ਹੈ,
ਇੱਕ ਨੰਬਰ ਹੈਗਾ ਜੀ ਆਪਣਾ 88476 ਜੀ, 88567 ਜੀ।
ਠੀਕ ਹੈ। ਲੈ ਵੀ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਜ਼ਰੂਰ ਕਰ ਲਿਓ।
ਹਾਂਜੀ।
ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।